ਓਏ ਮਜੀਠੀਆ, ਤੂੰ ਸ਼ਰਤ ਲਾ ਲਾ, ਆ ਜਿਹੜੀ ਕੱਲ ਅੱਗ ਲਾਈ ਸੀ ਨਾ ਪਰਾਲੀ ਨੂੰ, ਸੁੱਖੇ ਨੇ ਨਹੀਂ ਲਾਈ ਸੀਗੀ। ਉਹ ਪੱਕਾ ਕੋਈ ਹੋਰ ਭੈਣ ਦਾ ਵੀਰ ਭਾਂਤੇ ਭੁੰਤੇ ਵਰਗਾ ਲਾ ਗਿਆ। ਆਪਾਂ ਤਾਂ ਹਾਲੇ ਲਾਉਣੀ ਵੀ ਨਹੀਂ ਸੀਗੀ ਯਾਰ, ਪਤਾ ਨਹੀਂ ਕਿਹੜਾ ਲਾ ਗਿਆ। ਕਰਨਾ ਪੈਣਾ ਭੈਣ ਦੇ ਵੀਰ ਦਾ ਪਤਾ ਕਿਹੜਾ ਆਇਆ ਸੀ ਰਾਤ। ਓ ਯਾਰ, ਮੈਂ ਵੀ ਇਹੀ ਸੋਚਦਾ ਸੀ ਚੰਨੀ, ਵੀ ਜੀਜੂ ਤਾਂ ਰਾਤ ਮੇਰੇ ਨਾਲ ਪਏ ਸੀ ਯਾਰ ਮੰਜੇ ਤੇ ਹਨਾ, ਉਹ ਤਾਂ ਉੱਠੇ ਵੀ ਹੈ ਨਹੀਂ, ਕਿਹੜਾ ਭੈਣ ਦਾ ਵੀਰ ਲਾ ਗਿਆ। ਪੱਕਾ ਜਾਂ ਇਹ ਕੈਪਟਨ ਸਾਹਿਬ ਦਾ ਕੰਮ ਆ ਜਾਂ ਇਹ ਫਿਰ ਪੰਤੇ ਦਾ ਕੰਮ ਆ। ਇਹਨਾਂ ਦੋਨਾਂ ਤੋਂ ਇਲਾਵਾ ਹੋਰ ਤਾਂ ਕੋਈ ਆਉਂਦਾ ਨਹੀਂ ਮੇਰੇ ਹਿਸਾਬ ਨਾਲ ਇੱਥੇ। ਉਹਨਾਂ ਨੇ ਪਤਾ ਇੱਥੇ ਦਾ, ਤੈਨੂੰ ਪਤਾ ਹੀ ਆ ਸੀਨ ਸਾਰਾ ਕਿਵੇਂ ਆ ਨਾ। ਚੰਨੀ, ਕਰ ਪਤਾ ਫਿਰ, ਅੱਜ ਰਾਤ ਨੂੰ ਪਹਿਰਾ ਦਈਏ ਯਾਰਾ। ਉਹ ਕਿਆ ਗੱਲ ਕਰਤੀ ਯਾਰ, ਤੂੰ ਦੇਖੀ ਯਾਰ, ਟਾਈਟ ਸਿਕਿਉਰਿਟੀ ਦਿੰਦੇ ਸ਼ਾਮ ਨੂੰ। ਮੈਂ ਕਿਹਾ ਜੇ ਕੋਈ ਸੈਰ ਵੀ ਕਰਨ ਆਇਆ, ਉਹਦੀਆਂ ਵੀ ਲੱਤਾਂ ਭੰਨ ਕੇ ਘਰੇ ਤੋਰੂ ਮੇਰੇ ਸਾਲੇ ਦੀਆਂ। ਅੱਗ ਅਸੀਂ ਲਾਉਣੀ ਨਹੀਂ ਸੀ, ਪਤਾ ਨਹੀਂ ਕਿਹੜਾ ਭੈਣ ਦਾ ਵੀਰ ਲਾ ਗਿਆ। ਕੋਈ ਨਾ, ਆ ਸੋਟਾ ਦੇ ਲਾ ਹੱਥ 'ਚ, ਇਹਦੇ ਨਾਲ ਹੀ ਕਰੂੰ ਖੜੱਤੀ।